ਫਿਰ ਹੋ ਗਿਆ।
ਡੀਆਈ ਕਰਤਾ ਇਹ?
ਡੀਆਈ ਕਰਿਆ, ਹਾਂਜੀ।
ਹੁਣੀ ਕਰਿਆ?
ਹਾਂਜੀ ਹਾਂ, ਹੁਣੀ ਕਰਿਆ ਜੀ।
ਠੀਕ ਹੈ।
ਹਾਂਜੀ, ਸ਼ੋਅ ਖੋਲਦੀ ਕਰੀ ਹੈ ਜੀ ਆਪਾਂ ਆਹ ਦੇਖੋ ਜੀ।
ਇਹ ਇਹ ਆਹ ਸਿੰਗਲ ਸ਼ੌਕਰ ਹੈ ਹਨਾ?
ਹਾਂਜੀ, ਸਿੰਗਲ ਤੇ ਰੀਜਨਲ ਸ਼ੌਕ ਦਾ ਸੱਤਰ ਪਝੱਤਰ ਹਜ਼ਾਰ ਰੁਪਈਆ ਦਾ ਜੀ।
ਅੱਛਾ, ਉਹ ਵੀ ਦਿਖਾਈਏ ਮਾੜਾ ਜਿਹਾ ਨੇੜੇ ਹੋ ਕੇ ਦਿਖਾਈਏ।
ਹਾਂਜੀ ਹਾਂ, ਕੁਆਲਿਟੀ। ਹਾਂਜੀ, ਦਿਖਾਓ ਜੀ, ਦਿਖਾਓ।
ਲਓ ਵੀ ਮਿੱਤਰੋ।
ਤਾਂ ਹਜ਼ਾਰਾਂ ਤਿਆਰ ਕਰਤੇ ਜੀ, ਪਰ ਜਿਵੇਂ ਇਹ ਕਰਿਆ ਤਾਂ ਪਹਿਲਾਂ ਹੀ ਹੈ ਜੀ।
ਹੂੰ, ਠੀਕ ਹੈ।
ਬਾਈ ਦੇ ਆਸ਼ੀਰਵਾਦ ਨਹੀਂ ਹੋਇਆ ਜੀ, ਪੈਸਿਆਂ ਦੀ ਕਮੀ ਇਹਨਾਂ ਨੇ ਨਹੀਂ ਛੱਡੀ ਜੀ, ਤੇ ਜ਼ੋਰ ਅਸੀਂ ਲਾਇਆ ਵਾਧੂ ਜੀ।
ਹੂੰ, ਜ਼ੋਰ ਅਸੀਂ ਲਾਇਆ।
ਫਾਈਨਲ ਹੋ ਗਿਆ ਜੀ ਇਹ।
ਹਾਂ, ਲਓ ਜੀ, ਕਰੋ ਚੈੱਕ ਮਿੱਤਰੋ।
ਇਹ ਵੀ ਪਿਓਰ ਸਟੀਲ ਚ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਲੋਹੇ ਨੂੰ ਨਿਕਲ ਕਰਾ ਕੇ ਲਾ।
ਮਤਲਬ ਜਰ ਜਰਜੀ ਨਹੀਂ ਪੈਂਦੀ।
ਨਹੀਂ ਨਹੀਂ, ਜਰ ਵਾਲਾ ਤਾਂ ਹੈ ਹੀ ਨਹੀਂ।
ਲੈ ਵੀ ਪ੍ਰਮਾਤਮਾ ਦਾ ਨਾਮ ਆ। ਲਓ ਜੀ, ਆਏ ਹਾਏ ਹਾਏ, ਵਾਹਿਗੁਰੂ, ਆਏ ਹਾਏ ਹਾਏ ਹਾਏ, ਸਾਡਾ ਭੋਲਾ ਬਾਈ ਰਹਿ ਗਿਆ ਸੀ ਹਨਾ।
ਤਾਂ ਹਜ਼ਾਰਾਂ ਤਿਆਰ ਕਰਤੇ ਜੀ, ਪਰ ਜਿਵੇਂ ਇਹ ਕਰਿਆ ਤਾਂ ਪਹਿਲਾਂ ਹੀ ਹੈ ਜੀ।
ਹੂੰ, ਠੀਕ ਹੈ।
ਬਾਈ ਦੇ ਆਸ਼ੀਰਵਾਦ ਨਹੀਂ ਹੋਇਆ ਜੀ, ਪੈਸਿਆਂ ਦੀ ਕਮੀ ਇਹਨਾਂ ਨੇ ਨਹੀਂ ਛੱਡੀ ਜੀ, ਤੇ ਜ਼ੋਰ ਅਸੀਂ ਲਾਇਆ ਵਾਧੂ ਜੀ।
ਹੂੰ, ਜ਼ੋਰ ਅਸੀਂ ਲਾਇਆ ਹੈ।
ਹਾਂਜੀ, ਹੁਣ ਤੁਸੀਂ ਆਹ ਚੀਜ਼ਾਂ ਦਿਖਾਓ ਜੀ, ਤਾਂ ਜਿਵੇਂ ਆਪਾਂ ਕਰੀਆਂ ਨੇ ਜੀ।
ਹਾਂ, ਇਹ ਇਹ ਆਹ ਸਿੰਗਲ ਸ਼ੌਕਰ ਹੈ ਹਨਾ।
ਆਹ ਇਹਦੀ ਸ਼ੋਅ ਖੋਲਦੀ ਕਰੀ ਹੈ ਜੀ ਆਪਾਂ, ਆਹ ਦੇਖੋ ਜੀ। ਹਾਂਜੀ, ਸਿੰਗਲ ਤੇ ਰੀਜਨਲ ਸ਼ੌਕਰ ਲਾਇਆ ਜੀ।
ਹੂੰ,
ਜਿੰਨੀ ਸਫਾਈ ਉੱਪਰ ਆ, ਉਦੋਂ ਵੱਧ ਕੇ ਵਿੱਚ ਹੈ ਜੀ।
ਠੀਕ ਆ। ਆਹ ਲਾਈਟਾਂ ਲੂਟਾਂ ਵਾਲਾ ਸਰੀ ਲਾਇਆ ਪਿਆ ਹਨਾ।
ਹਾਂਜੀ।
ਤੇ ਵਿੱਚੋਂ ਬਈ ਇੱਕ ਗੱਲ ਤਾਂ ਬਈ ਜਮੰਦੇ ਦੀ ਮੰਨਣ ਵਾਲੀ ਹੈ ਹਨਾ ਬਈ, ਰੰਗ ਪੱਖੋਂ ਕਿਵੇਂ ਲੱਗਿਆ? ਐਂ ਲੱਗਦਾ ਵੀ ਏਜੰਸੀ ਚੋਂ ਆਇਆ।
ਰੰਗ ਬਾਈ ਜੀ, ਅਸੀਂ ਆਏ ਹਾਂ ਅੱਜ, ਪੂਰੀ ਟੀਮ ਆਈ ਆ ਪਿੰਡੋਂ, ਤੇ ਹਰ ਬੰਦਾ ਇਹੀ ਕਹਿ ਰਿਹਾ ਵੀ ਰੰਗ ਤਾਂ ਏਜੰਸੀ ਤੋਂ ਉੱਪਰ ਹੈ।
ਹੂੰ, ਸਿਰੇ ਹੀ ਉੱਪਰ ਆ।
ਹਾਂ।
ਤੇ ਆਏ ਹਾਏ, ਹਾਂ, ਅੱਛਾ, ਇਹ ਬਾਈ ਦਾ ਯੋਗਦਾਨ ਹੈ।
ਆਹ ਬਾਈ ਜੀ ਆਪਣੇ ਡੈਂਟਰ ਨੇ ਜੀ, ਜਿਹਨਾਂ ਦਾ ਯੋਗਦਾਨ ਹੈ, ਜਿਵੇਂ ਪੈਰਦਾਨ ਲਾਏ ਨੇ ਜੀ, ਸ਼ੋਅ ਉੱਚੀ ਚੱਕਦੀ ਕਰੀ ਹੈ, ਇਹ ਬਾਈ ਨੇ ਕਰਿਆ। ਹਾਂਜੀ ਹਾਂ, ਵੀ ਸਾਰੇ ਬਾਈ ਰਲ ਮਿਲ ਕੇ ਕੰਮ ਕਰਦੇ ਆ, ਇਕੱਲੇ ਦੇ ਕਰਨ ਦਾ ਹੈ ਨਹੀਂ ਜੀ ਇਹ।
ਤੇ ਹਾਂ, ਹੂੰ ਹੂੰ, ਕੀ ਹੋਇਆ?
ਇਹ ਬਾਈ ਭੋਲਾ ਫੋਰਮੈਨ ਹੈ ਜੀ। ਹਾਂਜੀ, ਇੱਕ ਬਾਈ ਪੈਂਟਰ ਜੀ, ਆ ਜਾਓ ਜੀ, ਆ ਜਾਓ।
ਆਜੋ ਆਜੋ ਆ ਜਾਓ ਬਾਈ।
ਹਾਂਜੀ
ਤੇ ਮਿੱਤਰੋ, ਇੱਕ ਚੀਜ਼ ਹੁੰਦੀ ਹੈਗੀ, ਜਦੋਂ ਇੱਕ ਘਰ ਬਣਾਉਣਾ ਨਾ, ਘਰ ਬਣਾਉਣ ਦੇ ਵਿੱਚ ਪਰਿਵਾਰ ਦਾ ਕਹਿੰਦੇ ਵਿਸ਼ੇਸ਼ ਯੋਗਦਾਨ ਹੁੰਦਾ।
ਹਾਂਜੀ ਹਾਂ,
ਤੇ ਆ ਉਵੇਂ ਜੋਕਰੀ ਟਰੈਕਟਰਾਂ ਦਾ ਜਦੋਂ ਮੋਡੀਫਿਕੇਸ਼ਨ ਹੁੰਦੀ ਆ ਟਰੈਕਟਰ ਦੀ, ਨਵਾਂ ਰੀਟਰੈਕ ਕਰਦੇ ਨੇ ਹਨਾ, ਤੇ ਜਦੋਂ ਇਹੋ ਜਿਹੇ ਫੋਰਮੈਨ ਜੁੜਦੇ ਨੇ ਤਾਂ ਫਿਰ ਇੱਕ ਨਾਗੀਨਾ ਤਿਆਰ ਕਰਦੇ ਨੇ।
ਹਾਂਜੀ ਹਾਂ, ਜਿਵੇਂ ਬਾਈ ਜੀ ਪੈਂਟਰ ਨੇ ਜੀ, ਪਹਿਲਾਂ ਕਾਰਾਂ ਦਾ ਕੰਮ ਕਰਦੇ ਸੀਗੇ ਜੀ, ਪਰ ਆਪਾਂ ਪੈਂਟਰ ਵੀ ਉਹੀ ਚੁਣਿਆ ਵੀ ਕੰਮ ਵਧੀਆ ਹੀ ਕਰਨਾ ਜੀ, ਮਾੜਾ ਕਰਨਾ ਨਹੀਂ ਜੀ।
ਹੂੰ, ਹਾਂ ਹਾਂ, ਵਧੀਆ ਕਰਨਾ ਆਈ।
ਇੱਕ ਬੰਦਾ ਲਾ ਕੇ ਛੇ ਮਹੀਨੇ ਕਹਿੰਦਾ ਮੈਂ ਪੈਂਟਰ ਬਣ ਗਿਆ ਜੀ, ਪਰ ਉਹ ਕੰਮ ਨਹੀਂ ਤੁਹਾਨੂੰ ਆਪ ਨੂੰ ਪਤਾ ਲੱਗੂਗਾ ਜੀ।
ਹਾਂ, ਇੱਕ ਮਿੰਟ, ਹੋਰ ਵੀ ਚੀਜ਼ ਆ, ਵਿੱਚ ਬੰਦੇ ਰੁੱਖੇ ਹੁੰਦੇ ਨੇ, ਸੁਭਾਅ ਵੀ ਤੁਹਾਡੇ ਸਾਰਿਆਂ ਦੇ ਠੰਡੇ ਨੇ ਤੇ ਠੰਡੇ ਮਤੇ ਨਾਲ ਕੰਮ ਕਰਦੇ ਨੇ।
ਬਾਈ ਜੀ ਸਮਾਂ ਲੱਗਦਾ ਜੀ ਚੀਜ਼ ਤਿਆਰ ਕਰਨ ਨੂੰ।
ਸਮਾਂ ਲੱਗਦਾ।
ਹਾਂਜੀ, ਬਾਈਆਂ ਨੇ ਸਮਾਂ, ਇਹ ਟਰੈਕਟਰ ਨੂੰ ਤਾਂ ਗਿਣਵੇਂ ਦਿਨ ਹੀ ਲੱਗੇ ਨਹੀਂ ਸਾਡੇ ਕੋਲੇ।
ਕਿੰਨਾ ਟਾਈਮ ਲੱਗਾ ਟਰੈਕਟਰ ਤੇ?
ਇਹਦਾ ਬਾਈ ਨੇ ਬਾਹਰ ਜਾਣਾ, ਤਰੀਕ ਲਈ ਬੈਠਿਆ, ਦਸ ਤਰੀਕ ਪੁੱਛ ਲਓ ਜੀ, ਆ ਖੜੇ ਆ।
ਕਿੰਨੇ ਕੁ? ਤੁਸੀਂ ਜਾਣਾ ਬਈ ਬਾਹਰ?
ਹਾਂਜੀ ਹਾਂ ਬਾਈ ਜੀ, ਬਾਹਰ।
ਅੱਛਾ, ਫਿਰ ਟਰੈਕਟਰ ਤਿਆਰ ਕਰਵਾ ਲਿਆ, ਫਿਰ ਟਰੈਕਟਰ ਨਾਲ ਲੈ ਕੇ ਜਾਣਾ।
ਨਹੀਂ ਨਹੀਂ, ਟਰੈਕਟਰ ਇੱਥੇ ਘਰ ਰਹਿਣਾ।
ਅੱਛਾ, ਹੋਰ ਬਾਪੂ ਜੀ ਸਤਿ ਸ਼੍ਰੀ ਅਕਾਲ,
ਹਾਂ, ਖੇਤੀਬਾੜੀ ਕਰਦੇ ਆ।
ਠੀਕ ਆ, ਵਧਾਈਆਂ।
ਵਧਾਈਆਂ ਤੁਹਾਨੂੰ। ਹੈ, ਨਵਾਂ ਟਰੈਕਟਰ ਆ ਗਿਆ ਨਵਾਂ।
ਰੱਬ ਸਾਨੂੰ ਦਾ ਟਾਈਮ ਤਾਂ ਅੱਜ ਤੋਂ ਚੌਂਤੀ ਸਾਲ ਪਹਿਲਾਂ ਵੀ ਨਵਾਂ ਲਿਆ ਸੀ ਇੱਥੋਂ ਬਰਨਾਲੇ ਤੋਂ।
ਅੱਛਾ,
ਹਾਂ, ਹੁਣ ਦੁਬਾਰੇ ਜੀ ਕਰ ਲਿਆ ਜੀ ਵਾਸਤੇ ਨੇ, ਅੱਜ ਫਿਰ ਬਰਨਾਲੇ ਤੋਂ ਲੈ ਲਿਆ।
ਅੱਜ ਫੇਰ ਬਰਨਾਲੇ ਤੋਂ ਨਵਾਂ ਲੈਣ ਆ ਗਏ। ਉਹ ਟਰੈਕਟਰ ਤਾਂ ਨਹੀਂ ਹੈਗਾ ਇਹ?
ਉਹ ਚਲ ਮਾੜਾ ਮੋਟਾ ਫਰਕ ਪੈ ਗਿਆ ਹੋਊਗਾ, ਉਦੋਂ ਤਾਂ ਉਹੀ
ਨਹੀਂ, ਇੱਕ ਗੱਲ ਹੈਗੀ ਆ ਜੀ, ਜਦੋਂ
ਹਾਂਜੀ,
ਜਹਾਜ਼ ਵਾਂਗੂ ਲੱਗਦਾ ਸੀ।
ਏਜੰਸੀ ਚੋਂ ਨਵਾਂ ਨਿਕਲਿਆ ਸੀਗਾ ਜੀ, ਪਰ ਉਦੋਂ ਇਹ ਚੀਜ਼ ਹੈ ਨਹੀਂ ਸੀ, ਅੱਜ ਉਦੋਂ ਬਲਕਿ ਵੱਧ ਹੈ ਜੀ ਇਹ।
ਹਾਂ ਹਾਂ,
ਇਹ ਮੰਨਣਾ ਪਊਗਾ ਜੀ।
ਵੱਧ ਹੋ ਗਈ, ਹਾਂ, ਇਹ ਗੱਲ ਇਹ ਮੰਨੀ।
ਉਦੋਂ ਨੂੰ ਕਿਵੇਂ ਲੱਗਿਆ ਬਾਪੂ ਜੀ?
ਟਰੈਕਟਰ ਬਹੁਤ ਵਧੀਆ ਲੱਗਦਾ।
ਉਦੋਂ
ਹੋਰ ਵਧੀਆ ਜੀ, ਬੜਾ ਸੋਹ ਵਾਲੀ ਲਾਤੀ।
ਹਾਂ
ਆਹ ਛਤਰੀਆਂ ਛਤਰੀਆਂ ਪਹਿਲਾਂ ਦੂਜੀਆਂ ਤੀਆਂ, ਹੁਣ ਦੂਜੀਆਂ ਲਾਤੀਆਂ।
ਹਾਂ, ਪਹਿਲਾਂ ਕੱਪੜੇ ਵਾਲੀਆਂ ਹੁੰਦੀਆਂ ਨਾ, ਜੇਬਾਂ ਹੀ ਵਾਲੀਆਂ।
ਪਹਿਲਾਂ ਕੱਪੜੇ ਲਵਾ ਕੇ ਲਗਾਏ, ਕੱਪੜੇ ਲਵਾ ਕੇ ਲਗਾਏ ਤੇ ਆਹ ਦੂਜੇ, ਆਹ ਜਿਹੜੇ ਸਾਈਡਾਂ 'ਤੇ ਫੜ ਲਏ ਮਗਰਾਟ ਜੇ ਦੂਜੀ ਤੇ ਹੁਣ ਆਹ ਸਪੈਸ਼ਲ ਲਾਤੇ।
ਹਾਂ, ਹੁਣ ਤਾਂ ਡਾਊਨ ਡੂਨ ਵਾਲੇ ਵੀ ਲੱਗੇ। ਹਾਂ, ਹੁਣ ਹੁਣ ਤਾਂ ਧਮਕ ਵਾਲੇ ਗਾਣੇ ਚੱਲਦੇ ਨੇ, ਪਹਿਲਾਂ ਸਦੀਕ ਚੱਲਦਾ ਹੁੰਦਾ ਹੈ।
ਹਾਂਜੀ ਹਾਂ, ਡੈਕ ਤੇ ਬਾਈਆਂ ਦਾ ਲਾਤਾ ਜੀ, ਮਤਲਬ ਸੱਤਰ ਪਝੱਤਰ ਹਜ਼ਾਰ ਰੁਪਈਆ ਦਾ ਜੀ।
ਅੱਛਾ, ਉਹ ਵੀ ਦਿਖਾਈਏ ਮਾੜਾ ਜਿਹਾ ਨੇੜੇ ਹੋ ਕੇ ਦਿਖਾਈਏ।
ਹਾਂਜੀ ਹਾਂ, ਕੁਆਲਿਟੀ। ਹਾਂਜੀ, ਦਿਖਾਓ ਜੀ, ਦਿਖਾਓ।
ਲਓ ਵੀ ਮਿੱਤਰੋ, ਪਹਿਲਾਂ ਤੁਸੀਂ ਆਹ ਦੇਖੋ ਨਾ, ਚੀਜ਼ ਗੌਰ ਕਰਨ ਵਾਲੀ ਆ ਬਾਈ, ਨੋਟ ਕਰਨ ਵਾਲੀ ਹੁੰਦੀ ਆ ਹਨਾ। ਕੰਮ ਵੀ ਕਰਾਉਣਾ ਤੇ ਪੈਸਾ ਵੀ ਲਾਉਣਾ ਹਨਾ, ਕੰਮ ਵੀ ਠੋਕ ਕੇ ਕਰਾਇਆ ਕਰੋ ਜਦੋਂ ਪੈਸਾ ਲੱਗਦਾ। ਜਿਵੇਂ ਹੁਣ ਜਵੰਦੇ ਬਾਈ ਵਰਗੇ ਨੇਗੇ, ਸਿਰਾ ਲਾ ਆਉਂਦੇ ਨੇ ਕੰਮ ਦਾ ਹਨਾ। ਰੰਗ ਪੇਂਟ ਦੀ ਗਾਰੰਟੀ ਫੁੱਲ ਹੁੰਦੀ ਹੈ। ਤੇ ਬਾਕੀ ਤੁਸੀਂ ਸ਼ਾਈਨਿੰਗ ਦੇਖ ਲਓ। ਹਨੇਰੇ ਦੇ ਵਿੱਚ ਵੀਡੀਓ ਤਾਂ ਬਣਾ ਰਹੇ ਆ ਮਿੱਤਰੋ, ਤੇ ਮਾੜਾ ਮੋਟਾ ਰਹਿੰਦਾ ਸੀ ਜਵੰਦਾ, ਕਹਿੰਦਾ ਹੁਣ ਕਸਣਾ ਕੱਢ ਹੀ ਦਈਏ।
ਰਹਿੰਦਾ ਤਾਂ ਬਾਈ ਫਿਰ ਐਂ ਵੀ ਹੁਣ ਤੋਰਾਂਗੇ ਜੀ ਟਰੈਕਟਰ 'ਚ ਤੋਰਨਾ ਜੀ ਆਪਾਂ ਨੇ ਮੰਨ ਲਓ।
ਅੱਛਾ, ਹੁਣ ਜਾਊਗਾ, ਠੀਕ ਹੈ।
ਹਾਂਜੀ ਹਾਂ।
ਤੇ ਇਹਦੇ ਚ ਮੋਡੀਫਿਕੇਸ਼ਨ ਇੱਕ ਤਾਂ ਹੋ ਗਿਆ ਆਪਣਾ, ਨਵੀਂ ਜਿਹੜੀ ਚੀਜ਼ ਕਰੀ ਆ।
ਹਾਂਜੀ, ਬੋਨਟ ਖੁੱਲ੍ਹਦਾ ਕਰਿਆ ਜੀ।
ਹਾਂ
ਜਿਵੇਂ ਕੋਈ ਟਰੈਕਟਰ ਆਪਣੇ ਕੋਲ ਨਾਟ ਕਰਕੇ ਹੋਰ ਵੀ ਖੜਾ ਜੀ, ਉਹ ਵੀ ਪੂਰੀ ਸ਼ੋਅ ਚੱਕਦੀ ਹੈ ਜੀ।
ਹਾਂ, ਅੱਛਾ ਪੂਰੀ, ਠੀਕ ਠੀਕ ਹੈ।
ਹਾਂਜੀ, ਪੂਰੀ ਖੁੱਲ੍ਹਦੀ ਹੈ। ਇਹਦੀ ਬਾਈਆਂ ਨੇ ਕੱਲੀ ਕਰਵਾਈ ਹੈ ਜੀ।
ਆ ਬਈ ਪਾਵਰ ਹੋ ਗਿਆ ਹਨਾ, ਡੀ ਆਈ ਕਰਤਾ ਇਹ ਹੁਣੀ ਕਰਿਆ, ਠੀਕ ਹੈ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੋ ਗਿਆ, ਡੀ ਆਈ ਕਰਿਆ। ਹਾਂਜੀ ਹਾਂਜੀ ਹਾਂ, ਹੁਣੀ ਕਰਿਆ ਜੀ।
ਤੇ ਬਾਕੀ ਆ ਮਿੱਤਰੋ ਪਾਇਦਾਨ ਹੋ ਗਏ, ਜਿਵੇਂ ਆ ਬਾਈ ਸਾਡਾ ਜਵੰਦਾ ਇੱਕ ਹੋਰ ਆ, ਇਹਨਾਂ ਦਾ ਕੰਮ ਕਰਿਆ ਹੋਇਆ ਬਾਈ ਦਾ ਸ਼ੋਅ ਚੱਕਮੀ ਹੋ ਗਈ ਹਨਾ। ਤੇ ਬਾਕੀ ਆ
ਇਹ ਵੀ ਆਪਾਂ ਜੌਂਡੀਅਰ ਵਾਲੇ ਜੀ ਬਣਾ ਕੇ ਲਾਏ ਨੇ, ਕੋਈ ਇਹ ਨਹੀਂ ਹੈਗਾ ਵੀ ਜੁਗਾੜ ਬਾਈ ਹੈ ਕਿਸੇ ਵੀ ਕੰਮ 'ਚ ਜੀ।
ਠੀਕ ਹੈ।
ਹਾਂਜੀ ਹਾਂ,
ਆ ਬਾਕੀ ਆ ਆ ਗਿਆ ਸਟੀਅਰਿੰਗ, ਬਹੁਤ ਸੋਹਣਾ ਲੱਗਦਾ।
ਹਾਂਜੀ ਹਾਂ,
ਆ ਸੀਟ ਕਿਹੜੀ ਵਾਲੀ ਲਾਤੀ ਫਿਰ?
ਸ਼ੀਟ ਹਾਲੈਂਡ ਵਾਲੀ ਹੈ ਜੀ।
ਹਾਲੈਂਡ ਵਾਲੀ, ਠੀਕ ਆ। ਸਪਿਨਰ ਵਾਲੇ ਲਾਏ ਹੋ ਗਏ ਹਨਾ ਆਪਣਾ।
ਸਪਿਨਰ ਹੋ ਗਿਆ ਜੀ ਇਹ।
ਹਾਂ, ਲਓ ਜੀ ਕਰੋ ਚੈੱਕ ਮਿੱਤਰੋ,
ਇਹ ਵੀ ਪਿਓਰ ਸਟੀਲ 'ਚ ਹੈ ਜੀ, ਇਹ ਨਹੀਂ ਹੈਗਾ ਵੀ ਆਪਾਂ ਲੋਹੇ ਨੂੰ ਨਿਕਲ ਕਰਾ ਕੇ ਲਾ।
ਮਤਲਬ ਜਰ ਜਰਜੀ ਨਹੀਂ ਪੈਂਦੀ, ਠੀਕ ਹੈ।
ਨਹੀਂ ਨਹੀਂ, ਜਾਰ ਵਾਲਾ ਤਾਂ ਹੈ ਹੀ ਨਹੀਂ ਜੀ ਇਹਦੇ ਵਿੱਚ ਕੁਛ।
ਤੇ ਬਾਕੀ ਥੋੜਾ ਜਿਹਾ ਹਨੇਰਾ ਮਿੱਤਰੋ, ਨਹੀਂ ਪਿੱਛੋਂ ਬਹੁਤ ਸੋਹਣਾ ਬਣਿਆ ਸੀਗਾ। ਤੇ ਮੜੀ ਉਹ ਲਾਈ ਟਾਰਚ ਦਿਖਾ ਵੀ ਦਈਏ ਆਪਾਂ, ਆ ਮੇਰੇ ਵਾਲੇ ਫੋਨ ਤੋਂ ਲਾ ਆਉਂਦੇ ਖੜ ਜਾ ਆਪਾਂ। ਤੇ ਮਿੱਤਰੋ ਚੀਜ਼ਾਂ ਦੇਖਣ ਵਾਲੀਆਂ ਨੇ, ਕੱਲੀ ਕੱਲੀ ਚੀਜ਼ ਆਪਾਂ ਕਹੀਏ ਗੱਡੀਆਂ ਨੂੰ ਵੱਧ ਕੇ ਕਰਤਾ ਇਹ ਹਨਾ। ਤੇ ਤੁਸੀਂ ਦੇਖ ਸਕਦੇ ਹੋ।
ਆਹ ਟਰੋਲੀ ਵਾਸਤੇ ਲਾਤਾ ਜੀ ਡਬਲ।
ਹਾਂਜੀ,
ਛੋਟੇ ਮੋਟੇ ਕੰਮ 'ਚ ਹਜੇ ਵੀ ਬਾਈ ਜੀ ਬਾਕੀ ਨੇ ਵੀ, ਉਹ ਵੀ ਆਪਾਂ ਬਾਈਆਂ ਦੇ ਘਰੇ ਜਾ ਕੇ ਕਰਕੇ ਆਵਾਂਗੇ ਜੀ।
ਠੀਕ ਠੀਕ ਆ।
ਉਹ ਹਜੇ ਬਾਕੀ।
ਆਮ ਫਾਰਮ ਵਾਲੀਆਂ ਆ ਗਈਆਂ ਨਾ, ਟਰੈਕ ਵਾਲੀਆਂ, ਤੇ ਇੰਡੀਕੇਟਰ।
ਹਾਂਜੀ ਹਾਂ, ਹਾਂਜੀ, ਫਾਰਮ ਟਰੈਕ ਵਾਲੇ ਆ ਗਏ ਜੀ।
ਹਾਂ, ਤੇ ਬਾਕੀ ਚੀਜ਼ ਮਿੱਤਰੋ ਬੋਲਦੀ ਹੈ ਹਨਾ, ਜਿਵੇਂ ਕੰਮ ਕਰਿਆ। ਤੇ ਹੁਣ ਆਹ ਟਰੈਕਟਰ ਤੇ ਵੀ ਆ ਜਾਈਏ ਮਾੜਾ ਜਿਹਾ ਬਾਈ।
ਇਹਦੇ ਬਾਈ ਨੂੰ ਆਪਾਂ ਦਿਖਾ ਦਿਓ, ਇਹਦੀ ਵੀਡੀਓ ਆਪਾਂ ਅਲੱਗ ਪਾਵਾਂਗੇ ਜੀ।
ਅੱਛਾ
ਇਹਦੇ ਕੰਮ ਕੁਛ ਅਧੂਰੇ ਨੇ, ਜਿਵੇਂ ਛਤਰੀ ਛਤਰੀ ਰਹਿੰਦੀ ਹੈ ਜੀ ਹਜੇ ਇਹਦੀ।
ਠੀਕ ਆ, ਹਾਂ ਰਹਿੰਦਾ ਤਿਆਰ ਹੁਣ ਮੰਨਿਓ ਹਨਾ।
ਹਾਂਜੀ ਹਾਂ, ਬਸ ਚੀਜ਼ ਇਹ ਬਾਈਆਂ ਦੇ ਵੀ ਫੋਨ ਆ ਕੇ ਵੀ ਕਹਿੰਦੇ ਇਹਦੇ ਵਾਂਗੂ ਹੀ ਬਣਾਉਣਾ ਜੀ।
ਅੱਛਾ,
ਇਹਦੀਆਂ ਫੋਟੋ ਰਾਤ ਪਾਈਆਂ ਸੀ ਬਾਈਆਂ ਨੂੰ, ਇਹ ਕਹਿੰਦੇ ਵੀ ਸਿਰਾ ਲਾ ਦੇ ਜੀ ਬਸ।
ਆਏ ਹਾਏ, ਰੀਸ ਹੋ ਜਾਂਦੀ ਹੈ।
ਹਾਂ ਹਾਂਜੀ, ਹੋਈ ਜਾਂਦੀ ਹੈ ਜੀ।
ਹਾਂ ਹੋ ਜਾਂਦੀ ਹੈ। ਲਓ ਵੀ ਮਿੱਤਰੋ, ਟਰੈਕਟਰ ਕਿਵੇਂ ਦਾ ਲੱਗਿਆ ਉਹ ਵੀ ਦੱਸ ਦਿਓ ਮਾੜਾ ਜਿਹਾ ਹਨਾ। ਤੇ ਗੱਲ ਕਰੀਏ ਬਾਈ ਦੇ ਨੰਬਰ ਦੀ, ਤੇ ਜੇ ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਹੋਵੇ, ਜਿਹੋ ਜਿਹਾ ਮਰਜ਼ੀ ਕਰਾਉਣਾ ਹੋਵੇ, ਤੇ ਬਾਈ ਕੋਲੇ ਬਸ ਮਾੜਾ ਜਿਹਾ ਚਲਾ ਕੇ ਜਾਂ ਟੰਗ ਕੇ ਲਿਆਓ, ਇੱਥੋਂ ਚੱਲਦਾ ਕਰਕੇ ਲੈ ਜਾਓ।
ਬਸ ਬਾਈ ਜੀ, ਕੇਰਾਂ ਆਪਣੇ ਕੋਲ ਪਹੁੰਚੋ ਜੀ, ਚੀਜ਼ ਵਧੀਆ ਬਣਾ ਕੇ ਦੇਵਾਂਗੇ।
ਹੂੰ ਜਵੰਦਾ ਫਾਰਮ ਆ ਬਾਈ, ਤੇ ਬਰਨਾਲਾ ਏਰੀਆ, ਅਠਾਨਵੇਂ ਇੱਕ ਚੁਰੰਜਾ ਤੇ ਬਾਹਠ ਅੱਠ ਪੈਂਹਠ ਬਾਈ ਦਾ ਨੰਬਰ ਹੈ ਹਨਾ। ਤੇ ਬਾਈਆਂ ਨੂੰ ਹੁਣ ਦੁਬਾਰੇ ਫਿਰ ਪੁੱਛਦੇ ਆ, ਬਾਈ ਕੋਈ ਕਮੀ ਤਾਂ ਨਹੀਂ ਰਹਿ ਗਈ
ਨਹੀਂ ਜੀ ਨਹੀਂ।
ਨਾ ਨਾ ਬਾਈ ਜੀ, ਕੋਈ ਕਮੀ ਨਹੀਂ, ਕੋਈ ਕਮੀ ਨਹੀਂ, ਸਾਨੂੰ ਟਾਈਮ ਤੇ ਮਿਲ ਗਿਆ, ਇੰਨੀ ਬਹੁਤ ਵਧੀਆ ਹੋ ਗਿਆ ਸੀ ਕੰਮ ਤੇ ਬਾਕੀ ਕਮੀ ਕੋਈ ਨਹੀਂ।
ਹੈ? ਹੂੰ ਹਾਂ, ਤੇ ਪੈਸਾ ਲੱਗਿਆ ਰਾਸ ਆ ਗਿਆ
ਹਾਂਜੀ।
ਪੈਸੇ ਤਾਂ ਲੱਗੀ ਨਹੀਂ ਕੁਛ, ਉਹ ਛੱਡੋ ਤੁਸੀਂ ਪੈਸੇ ਦਾ, ਸ਼ੌਂਕ ਤੇ ਪੈਸੇ ਦਾ ਮੁੱਲ ਨਹੀਂ।
ਲੱਗੀ। ਆਏ ਹਾਏ ਆਏ ਹਾਏ, ਗੱਲ ਪੱਕੀ ਆ ਮਿੱਤਰਾ। ਹੁਣ ਮਾੜਾ ਸਟਾਰਟ ਕਰਕੇ ਦਿਖਾ ਦੇ।
ਹਾਂ।
ਜਿਹੜੀ ਚੀਜ਼ ਆ ਹਨਾ। ਤੇ ਬਾਕੀ ਬਾਸ ਸੁਣਾਉਣੇ ਆ ਤੇ ਉਹ ਬਾਕੀ ਸਾਡੇ ਬਾਈ ਭੋਲੇ ਦੀ ਕਰਾਮਾਤ ਆ। ਆਹ ਦੇਖੋ, ਆਏ ਹਾਏ, ਆਹ ਵੀ ਚੀਜ਼ ਸਿਰੇ ਹੀ ਆ ਹਨਾ। ਇਹ ਨਹੀਂ ਹੈਗਾ ਵੀ ਇਹਦੀਆਂ ਟੁ- ਟੁੱਕੀਆਂ ਜਾਂ ਟੰਗੀਆਂ ਚੱਲੋ ਹਨਾ। ਲੈ ਬਈ ਹੁਣ ਸਟਾਰਟ ਕਰ ਦੇ। ਲੈ ਵੀ ਮਿੱਤਰਾ,
ਅਗਰ
ਲਓ ਵੀ ਮਿੱਤਰੋ, ਲੈ ਵੀ ਪ੍ਰਮਾਤਮਾ ਦਾ ਨਾਮ ਆ। ਲਓ ਜੀ, ਆਏ ਹਾਏ ਹਾਏ, ਵਾਹਿਗੁਰੂ, ਆਏ ਹਾਏ ਹਾਏ ਹਾਏ, ਸਾਡਾ ਭੋਲਾ ਬਾਈ ਰਹਿ ਗਿਆ ਸੀ ਹਨਾ। ਤੇ ਸੰਤੁਸ਼ਟੀ ਆ ਬਾਈ ਫੁੱਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ, ਧੰਨਵਾਦ ਬਾਈ, ਜਿਹੜਾ ਇੰਨੇ ਸੋਹਣੇ ਸੋਹਣੇ ਟਰੈਕਟਰ ਆ ਤੋਂ ਦੁਬਾਰੇ ਕਦਰ ਪੈ ਗਈ ਹਨਾ ਇਹ ਚੀਜ਼ਾਂ ਦੀ ਹਨਾ।
ਬਾਈਆਂ ਦੇ ਆਸ਼ੀਰਵਾਦ ਨਾਲ ਹੀ ਹੈ ਜੀ, ਬਾਕੀ ਪਰਮਾਤਮਾ ਦਾ ਜੀ।
ਹਾਂ, ਤੇ ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਜੇ ਸੋਹਣੀ ਲੱਗੀ ਹਨਾ।
ਬੰਟੀ, ਬੰਟੀ
ਤੇ ਹੈ ਬਾਈ ਤੇ
ਆ ਜਾ ਆ ਜਾ ਆ ਜਾ ਯਾਰ।
ਪਹੁੰਚੀ ਆ ਜੀ, ਇਹ ਵੀ ਫੋਰਮੈਨ ਨੇ ਜੀ।
ਅੱਛਾ, ਇਹ ਆ ਬਾਈ ਕਹਿੰਦੇ ਬੰਟੀ,
ਹਾਂਜੀ ਹਾਂ, ਵੀ ਸਾਰਿਆਂ ਨੇ ਰਲ ਰਲ ਮਿਲ ਕੇ ਹੀ ਕਰਿਆ ਜੀ। ਇਹ ਬਾਈ ਬੰਟੀ ਹੈ ਜੀ।
ਬੰਟੀ,
ਬੰਟੀ ਬਰਨਾਲਾ।
ਹਾਂਜੀ ਹਾਂ,
ਬੰਟੀ ਬਰਨਾਲਾ ਨਹੀਂ, ਸੰਘੇੜਾ ਪਿੰਡ।
ਅੱਛਾ, ਸੰਘੇੜਾ, ਠੀਕ।
ਬੰਟੀ ਸੰਘੇੜਾ।
ਨਹੀਂ, ਜ਼ਿਲ੍ਹਾ ਤਾਂ ਆਪਾਂ ਨੂੰ ਬਰਨਾਲਾ, ਏਰੀਆ ਤਾਂ ਬਰਨਾਲਾ ਪੈਂਦਾ ਨਾ।
ਬਰਨਾਲਾ ਹੀ ਬਰਨਾਲਾ ਹੀ ਤਾਂ।
ਤੇ ਲਓ ਵੀ ਮਿੱਤਰੋ, ਤੇ ਹੋਰ ਰਹਿੰਦੀ ਆ ਬਾਈ ਕੋਈ ਚੀਜ਼?
ਮਾੜੀ ਇਹਦਾ ਵੀ ਦਿਖਾ ਦਿਓ ਜੀ, ਬਾਕੀ ਤਾਂ ਆਪਾਂ ਵੀਡੀਓ ਬਣਾਵਾਂਗੇ।
ਇਹਦਾ ਦਿਖਾ ਦਿਓ। ਹਾਂ, ਆਏ ਹਾਏ, ਆਹ ਬੜਾ ਤਗੜਾ ਕੰਮ ਆ ਹਨਾ।
ਛੇਬੀ ਕੱਢ।
ਤਕੜਾ।